ਸਹਾਇਤਾ ਮੰਗਣੀ ਹੋਵੇ ਤਾਂ ਲੋਕਾਂ ਦੇ ਨਿੱਜੀ-ਹਿੱਤਾਂ ਦੇ ਨਾਂ 'ਤੇ ਮੰਗੋ, ਭੀਖ ਜਾਂ ਅਹਿਸਾਨ ਵਾਂਗ ਕਦੇ ਨਾ ਮੰਗੋ। ਜੇਕਰ ਤੁਹਾਨੂੰ ਆਪਣੇ ਕਿਸੇ ਸਹਿਯੋਗੀ ਤੋਂ ਸਹਾਇਤਾ ਮੰਗਣ ਦੀ ਲੋੜ ਪਵੇ ਤਾਂ ਉਹਦੇ ਸਾਹਮਣੇ ਤੁਹਾਡੇ ਵੱਲੋਂ ਦਿੱਤੀ ਗਈ ਕੋਈ ਪਿਛਲੀ ਸਹਾਇਤਾ ਦੀ ਚਰਚਾ ਕਰਨ ਅਤੇ ਆਪਣੇ ਕੀਤੇ ਚੰਗੇ ਕੰਮਾਂ ਬਾਰੇ ਯਾਦ ਕਰਾਉਣ ਦੀ ਗਲਤੀ ਕਦੇ ਨਾ ਕਰੋ। ਉਹ ਤੁਹਾਨੂੰ ਨਜ਼ਰਅੰਦਾਜ਼ ਕਰਨ ਦਾ ਕੋਈ ਨਾ ਕੋਈ ਰਸਤਾ ਲੱਭ ਹੀ ਲਵੇਗਾ। ਇਸ ਦੀ ਬਜਾਏ ਆਪਣੀ ਬੇਨਤੀ ਵਿੱਚ ਜਾਂ ਉਹਦੇ ਨਾਲ ਤੁਹਾਡੇ ਸਾਥ ਵਿੱਚ ਕੁਝ ਅਜਿਹਾ ਲੱਭੋ ਜਿਸ ਤੋਂ ਉਹਨੂੰ ਕੋਈ ਫ਼ਾਇਦਾ ਹੁੰਦਾ ਹੋਵੇ ਅਤੇ ਬਾਕੀ ਸਾਰੀਆਂ ਗੱਲਾਂ ਨਾਲੋਂ ਵੱਧ ਜ਼ੋਰ ਉਸ ਉੱਤੇ ਦਿਓ। ਜਦੋਂ ਉਸ ਨੂੰ ਇਸ ਵਿੱਚ ਆਪਣਾ ਕੋਈ ਫ਼ਾਇਦਾ ਨਜ਼ਰ ਆਵੇਗਾ ਤਾਂ ਉਹ ਬੜੇ ਜੋਸ਼ ਨਾਲ ਤੁਹਾਡੀ ਬੇਨਤੀ ਦਾ ਉੱਤਰ ਦੇ ਦੇਵੇਗਾ।